ਅੱਛਾ ਜੀ, ਜਿਹੜਾ 23 ਮਾਰਚ ਨੂੰ ਨਿਊ ਚੰਡੀਗੜ੍ਹ ਵਿਖੇ ਇੱਕ ਮੈਚ ਹੋਣ ਜਾ ਰਿਹਾ IPL ਦਾ, ਦਿੱਲੀ ਡੇਅਰ ਡੈਵਲਸ ਤੇ ਪੰਜਾਬ ਕਿੰਗਸ 11 ਦੇ ਵਿੱਚ, ਉਹਦੇ ਤਹਿਤ ਪੰਜਾਬ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਉਹ ਕੀਤੇ ਗਏ ਨੇ। 3 ਟੀਅਰ ਸਿਕਿਉਰਿਟੀ ਜਿਹੜੀ ਹੈਗੀ ਅਸੀਂ ਇਹਦੇ ਵਿੱਚ ਲਗਾਈ ਹੋਈ ਨੇ। ਮੈਚ ਦੇ ਇਨਰ ਕਾਰਡਨ, ਆਊਟਰ ਕਾਰਡਨ ਤੇ ਸਾਰੇ ਸਰਾਊਂਡਿੰਗ ਜਿਹੜਾ ਹੈਗਾ ਉਹ ਸਾਰੀ ਅਸੀਂ ਪ੍ਰੋਪਰ ਸਿਕਿਉਰਿਟੀ ਨਾਲ ਕਵਰ ਕਰ ਰਹੇ ਹਾਂ। ਇਹਦੇ ਵਿੱਚ ਕਰੀਬ 2000 ਤੋਂ 2200 ਦੇ ਆਸ-ਪਾਸ ਸਾਡੇ ਪੁਲਿਸ ਆਫੀਸ਼ੀਅਲਸ ਜਿਹੜੇ ਹੈਗੇ ਤੈਨਾਤ ਨੇ ਤੇ ਵਿੱਚ ਇਨਕਲੂਡਸ ਅਰਾਊਂਡ 60 ਗਜ਼ਟਿਡ ਆਫੀਸਰਸ। ਤੇ ਇਹਦੇ ਵਿੱਚ ਸਾਰੇ ਤਾਂ ਕਿ ਕਿਸੇ ਨੂੰ ਵੀ ਕੋਈ ਅਸੁਵਿਧਾ ਨਾ ਹੋਵੇ, ਜਿਹੜੇ ਇੱਥੇ ਨਾਲ ਦੇ ਆਸ-ਪਾਸ ਰੈਜ਼ੀਡੈਂਟਸ ਹੈ ਉਹਨਾਂ ਨੂੰ ਵੀ ਸਪੈਸ਼ਲ ਜਿਹੜੇ ਪਾਸਿਸ ਹੈ, ਜੇ ਕੋਈ ਕੋਈ ਵੀ ਰੂਟ ਤੇ ਇੱਥੇ ਆਉਂਦਾ ਤਾਂ ਸਪੈਸ਼ਲ ਪਾਸਿਸ ਵੀ ਇਸ਼ੂ ਕੀਤੇ ਜਾ ਰਹੇ ਨੇ। ਉਸ ਤੋਂ ਇਲਾਵਾ ਜਿਹੜੇ ਦਰਸ਼ਕ ਇੱਥੇ ਦੇਖਣ ਆ ਰਹੇ ਨੇ ਉਹਨਾਂ ਦੇ ਵਾਸਤੇ ਵੀ ਇੱਕ ਪ੍ਰੋਪਰ ਟ੍ਰੈਫਿਕ ਪਲਾਨ ਤੇ ਡਾਈਵਰਜਨ ਪਲਾਨ ਜਿਹੜਾ ਹੈਗਾ ਅਸੀਂ ਬਣਾ ਲਿਆ ਹੈ। ਉਹ ਅੱਜ ਡਿਟੇਲ ਜਿਹੜਾ ਪਲਾਨ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਅਸੀਂ ਥੋੜ੍ਹੀ ਦੇਰ ਸਾਂਝਾ ਵੀ ਕਰ ਦਾਂਗੇ। ਐਜ਼ ਆਫ now ਮੈਂ ਤੁਹਾਨੂੰ ਜ਼ਬਾਨੀ ਹੀ ਥੋੜ੍ਹਾ ਦੱਸ ਦਿੰਦਾ। ਇਹਦੇ ਵਿੱਚ ਜਿਹੜੇ ਟੋਟਲ ਮਿਲਾ ਕੇ ਸਟੇਡੀਅਮ ਦੇ ਇਹ 13 ਗੇਟ ਨੇ, ਜਿਹੜੇ 13 ਗੇਟ ਦੇ ਵਿੱਚੋਂ ਗੇਟ ਨੰਬਰ 1 ਜਿਹੜਾ ਕਿ ਫਰਦਰ ਸਬ ਡਿਵਾਈਡਡ ਹੈ 1A, 1B, 1C ਦੇ ਵਿੱਚ, ਗੇਟ 1, 1A, 1B, 1C, ਇਹਦੇ ਨਾਲ ਗੇਟ ਨੰਬਰ 2, ਗੇਟ ਨੰਬਰ 3 ਤੇ ਗੇਟ ਨੰਬਰ 4। ਜਿਨ੍ਹਾਂ ਕੋਲ ਵੀ ਇਹਨਾਂ ਗੇਟਾਂ ਦੇ ਟਿਕਟਸ ਜਾਂ ਪਾਸਿਸ ਹੈਗੇ ਨੇ ਉਹ ਸਾਰੇ ਸੈਕਟਰ 39 ਵੱਲੋਂ, ਸੈਕਟਰ 39 ਚੰਡੀਗੜ੍ਹ ਵਾਲੀ ਸਾਈਡ ਤੋਂ ਐਂਟਰ ਕਰਨਗੇ। ਜਿਹੜੀ ਡਾਈਵਰਜਨ ਅਸੀਂ ਉਸ ਹਿਸਾਬ ਨਾਲ ਰੱਖੀ ਹੋਈ ਹੈ ਕਿ ਸੈਕਟਰ 39 ਵੱਲੋਂ ਸਿਰਫ ਇਸ ਗੇਟ ਵਾਲੇ ਬੰਦੇ ਜਿਹੜੇ ਹੈਗੇ ਐਂਟਰ ਕਰਨਗੇ। ਇਸ ਤੋਂ ਇਲਾਵਾ ਗੇਟ ਨੰਬਰ 5, 6, 7, 8, 9, 10, 11, 12, 13, ਇਹ ਜਿਹੜੇ ਸਾਰੇ ਗੇਟਸ ਹੈ ਇਹ ਸਾਰੇ ਜਿਹੜੇ ਹੈਗੇ ਆ other side of the stadium, ਯਾਨੀ ਕਿ ਓਮੈਕਸ ਵਾਲੀ ਸਾਈਡ ਜਿਹੜੀ ਹੈਗੀ ਹੈ ਉੱਥੋਂ ਐਂਟਰ ਕਰਨਗੇ। ਜੇ ਕੋਈ ਇੱਧਰੋਂ ਚੰਡੀਗੜ੍ਹ ਮੋਹਾਲੀ ਸਾਈਡ ਤੋਂ ਵੀ ਆਉਣਾ ਚਾਹੁੰਦਾ ਹੈ ਪਰ ਉਹਦੀ ਜਿਹੜੀ ਟਿਕਟ ਹੈ ਉਹ ਗੇਟ ਨੰਬਰ 5 ਤੋਂ ਲੈ ਕੇ 13 ਦੇ ਵਿਚਾਲੇ ਹੈ, ਤਾਂ ਤੁਸੀਂ ਉੱਧਰੋਂ ਘੁੰਮ ਕੇ ਪਹਿਲਾਂ ਹੀ ਓਮੈਕਸ ਵਾਲੀ ਸਾਈਡ ਤੋਂ ਉੱਧਰਲੇ ਪਾਸੋਂ ਐਂਟਰ ਕਰੋ ਤਾਂ ਕਿ ਕਿਸੇ ਕਿਸਮ ਦੀ ਤੁਹਾਨੂੰ ਅਸੁਵਿਧਾ ਨਾ ਹੋਵੇ, ਰਸਤੇ 'ਚ ਰੁਕਣਾ ਨਾ ਪਵੇ। ਤੇ ਇਸ ਸੰਬੰਧੀ ਜਿਹੜੇ ਪਾਰਕਿੰਗ ਅਰੇਂਜਮੈਂਟਸ ਆ ਉਹ ਵੀ ਸਾਡੇ ਪ੍ਰੋਪਰ ਕੀਤੇ ਗਏ ਨੇ। ਜਿਹੜੇ ਗੇਟ ਨੰਬਰ 1, 2, 3, 4 ਹੈ ਉਹਨਾਂ ਵਾਸਤੇ ਪਾਰਕਿੰਗ P1, P2, P3 ਤੇ P6 ਹੈ। ਇਹ ਪਾਰਕਿੰਗ ਦੇ ਤੁਹਾਨੂੰ ਬੋਰਡ ਜਿਹੜੇ ਹੈਗੇ ਹੈ ਹਰ ਇੱਕ ਜਗ੍ਹਾ ਤੇ ਸਾਈਨ ਬੋਰਡਸ ਤੇ ਪਾਰਕਿੰਗ ਬੋਰਡਸ ਗੇਟ ਨੰਬਰ ਤੇ ਪਾਰਕਿੰਗ ਬੋਰਡ ਲਗਾਤਾਰ ਹਰ ਇੱਕ ਜਗ੍ਹਾ ਤੇ ਰਸਤੇ 'ਚ ਵੀ ਮਿਲਣਗੇ। ਜਿਹੜੇ ਅਦਰ ਗੇਟਸ ਹੈ ਗੇਟ ਨੰਬਰ 5 ਟੂ 13, ਇਹਨਾਂ ਵਾਸਤੇ ਪਾਰਕਿੰਗ P4, P5 ਤੇ P7, ਇਹ ਸਾਰੇ ਪਾਰਕਿੰਗ ਦੇ ਸਾਈਨ ਬੋਰਡਸ ਜਿਹੜੇ ਹੈਗੇ ਹੈ ਇਹ ਤੁਹਾਨੂੰ ਜਿਹੜੇ ਹੈਗੇ ਉੱਥੇ ਵੀ ਮਿਲਣਗੇ। ਸਾਰੇ ਜਗ੍ਹਾ ਜਗ੍ਹਾ ਜਿੱਥੇ ਰਸਤੇ ਤੁਸੀਂ ਆਉਂਗੇ ਵੀ ਸਾਰੇ ਸਾਈਨ ਬੋਰਡਸ ਮਿਲਣਗੇ ਤਾਂ ਕਿ ਤੁਹਾਡੀ ਇਹ ਹੈਲਪ ਹੋ ਸਕੇ, ਕਿਸੇ ਕਿਸਮ ਦੀ ਕੋਈ ਤੁਹਾਨੂੰ ਕਨਫਿਊਜ਼ਨ ਜਾਂ ਇਸ ਚੀਜ਼ 'ਚ ਨਾ ਹੋਵੇ, ਕਿਉਂਕਿ ਫਸਟ ਟਾਈਮ ਇਸ ਜਗ੍ਹਾ ਤੇ ਮੈਚ ਹੋ ਰਿਹਾ ਹੈ ਤਾਂ ਇਸ ਕਰਕੇ ਅਸੀਂ ਐਕਸਟਰਾ ਪ੍ਰੀਕਾਸ਼ਨ ਇਸ ਚੀਜ਼ ਤੇ ਲੈ ਰਹੇ ਹਾਂ। ਐਕਸਟਰਾ ਸਾਈਨ ਬੋਰਡਸ ਵੀ ਇੰਸਟਾਲ ਕੀਤੇ ਜਾਣਗੇ ਤੇ ਪ੍ਰੋਪਰ ਜਿਹੜਾ ਹੈਗਾ ਅਸੀਂ ਇਹਦੇ ਰਿਗਾਰਡਿੰਗ ਪਲੈਨਿੰਗ ਕਰ ਲਿੱਤੀ ਗਈ।
ਰੋਡਸ ਕਲੋਜ਼ਰ ਕਿਹੜੀਆਂ ਹੋਣਗੀਆਂ ਸਾਈਡਾਂ ਦੇ ਉੱਤੇ ਸਰਾਊਂਡਿੰਗ ਦੀ?
ਇਹ 'ਚ ਹਾਂਜੀ, ਸਰਾਊਂਡਿੰਗ ਦੀ ਸਟੇਡੀਅਮ, ਇਹ ਜਿਹੜੀ ਸਟੇਡੀਅਮ ਵਾਲੀ ਰੋਡ ਹੈ ਜਿਹੜਾ ਕਿ ਮੈਚ ਦੇ ਨਾਲ ਨਹੀਂ ਸੰਬੰਧਿਤ ਹੈਗਾ ਕਰਾਊਡ, ਤੇ ਜਿਹੜੀ ਸਟੇਡੀਅਮ ਵਾਲੀ ਰੋਡ ਹੈ ਸੈਕਟਰ 39 ਤੋਂ ਲੈ ਕੇ ਜਿਹੜੀ ਆਂਦੀ ਹੈ ਉਹ ਜਿਹੜੀ ਹੈਗੀ ਆ ਅਵੋਇਡ ਕਰਨ ਉਸ ਰੋਡ ਦੇ ਉੱਤੇ ਬਿਲਕੁਲ ਵੀ, ਕਿਉਂਕਿ ਸਟ੍ਰਿਕਟਲੀ ਹੀ ਸਟੇਡੀਅਮ ਰਿਲੇਟਡ ਜਾਂ ਮੈਚ ਰਿਲੇਟਡ ਹੀ ਜਿਹੜੇ ਲੋਕਾਂ ਨੂੰ ਆਉਣ ਦਿੱਤਾ ਜਾਏਗਾ ਜਾਂ ਫਿਰ ਜਿਨ੍ਹਾਂ ਦਾ ਆਪਣਾ ਘਰ ਹੈ ਇੱਥੇ ਉਹਨਾਂ ਨੂੰ ਹੀ ਆਉਣ ਦਿੱਤਾ ਜਾਏਗਾ।
ਜਿਹੜਾ ਮੇਨ ਹਾਈਵੇ ਹੈਗਾ ਜਿੱਥੋਂ ਅਸੀਂ ਸਿਸਵਾਂ ਟੀ ਪੁਆਇੰਟ ਨੂੰ ਜਾਂਦੇ ਹਾਂ, ਉੱਥੋਂ ਜਿਹੜੀ ਟਰਨਿੰਗਸ ਹੈਗੀਆਂ?
ਉਹ ਓਪਨ ਹੈ। ਉਹ ਸਾਰੀ ਟਰਨਿੰਗਸ ਜਿਹੜੀਆਂ ਹੈਗੀਆਂ ਉਹ ਓਪਨ ਹੈ। ਜਿੱਥੇ ਜਿੱਥੇ ਡਾਈਵਰਜਨ ਦੀ ਲੋੜ ਹੈ, ਉੱਥੇ ਅਸੀਂ ਡਾਈਵਰਜਨ ਲਾਵਾਂਗੇ। ਉਹ ਡਿਟੇਲਡ ਪਲਾਨ ਅਸੀਂ ਤੁਹਾਨੂੰ ਜਿਹੜਾ ਹੈਗਾ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰ ਦਾਂਗੇ। ਜਿਹੜੀ ਆਹ ਵਾਲੀ ਰੋਡ ਹੈ, ਸਟੇਡੀਅਮ ਵਾਲੀ ਰੋਡ ਜਿਹੜੀ ਹੈਗੀ ਹੈ, ਜਿਹਨੂੰ ਦਕਸ਼ਿਣ ਮਾਰਗ ਅੱਗੇ ਜਿਹੜਾ ਐਕਸਟੈਂਡ ਹੁੰਦਾ ਹੈ ਸਟੇਡੀਅਮ ਵਾਲੀ ਰੋਡ ਤੇ, ਉਹ ਜ਼ਰੂਰ ਜਿਹੜੇ ਹੈਗੇ ਸਟੇਡੀਅਮ ਮੈਚ ਦੇ ਨਾਲ ਨਹੀਂ ਰਿਲੇਟਡ ਹੈ ਤਾਂ ਉਸ ਰੋਡ ਨੂੰ ਬਿਲਕੁਲ ਹੀ ਅਵੋਇਡ ਕਰਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।